ਚੈੱਕਅਪ ਕੀਤਾ, ਕਹਿੰਦਾ ਬਿਲਕੁਲ ਓਕੇ ਹੈ, ਲੈ ਜਾਓ। ਅਸੀਂ ਲਿਆ ਕੇ ਬਾਹਰੀ ਹਸਪੀਟਲ, ਫਿਰ ਜਦੋਂ 5 ਦਿਨ ਜਿਹੜਾ ਬਾਹਰੀ ਡਾਕਟਰ ਸਾਹਿਬ, ਬਾਹਰੀ ਸਾਹਿਬ, ਉਹਦੇ ਬਾਅਦ ਅਸੀਂ ਘਰ ਗਏ ਜੀ। ਤਿੰਨਾਂ ਚੌਂ ਦਿਨਾਂ ਬਾਅਦ ਜਾਣੀ ਕਿ ਦੁੱਧ ਦਾ ਦਿਨ।
ਹਾਏ ਹਾਏ।
ਚੇਤਨ ਨੰਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੇਤਨ ਨੰਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੇਤਨ ਨੰਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੇਤਨ ਨੰਦਾ ਹਾਏ ਹਾਏ!
ਹਾਏ ਮੁਰਦਾਬਾਦ!
ਚੇਤਨ ਨੰਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੇਤਨ ਨੰਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੇਤਨ ਡਾਕਟਰ ਜਾਅਲੀ ਹੈ! ਚੇਤਨ ਨੰਦਾ ਜਾਅਲੀ ਹੈ! ਚੇਤਨ ਨੰਦਾ ਕਾਤਲ ਹੈ! ਚੇਤਨ ਨੰਦਾ ਗੁੰਡਾ ਹੈ! ਚੇਤਨ ਨੰਦਾ ਗੁੰਡਾ ਹੈ! ਚੇਤਨ ਨੰਦਾ ਹੁਣ ਵੀ ਗੁੰਡੇ ਬੁਲਾਏ। ਔਰ ਰਾਤ ਦੇ ਮੁਲਾਜ਼ਮ ਆਪਣੇ ਉਹ ਹੀ ਸਭ
ਕੀਤੀ ਨਹੀਂ, ਸਾਨੂੰ ਭੇਜਿਆ ਗਿਆ। ਗੱਲ ਨਾ ਤੁਸੀਂ ਉਹ ਕਰੋ, ਸਾਨੂੰ ਭੇਜਿਆ ਗਿਆ।
ਭਾਈ, ਬੱਚੇ ਬਚਾਣੇ ਆ ਤੇ ਹੋਰ ਕਿਤੇ ਦਿਖਾ ਲਾ। ਹਾਂਜੀ ਡਾਕਟਰ ਸਾਹਿਬ, ਅੱਛਾ, ਚਾਹ ਇੱਥੇ ਹੀ ਕੋਈ ਨਹੀਂ। ਸਰ ਜੀਵਨ ਕੁਮਾਰ, ਪਿੰਡ ਤਲਵੰਡੀ ਦਾ ਰਹਿਣ ਵਾਲਾ ਜੀ। ਸੋ ਮੈਂ 20 ਦਸੰਬਰ ਨੂੰ ਮੇਰੀ ਪੋਤਰੀ ਜਿਹੜੀ ਹੈ, ਮੈਂ ਚੇਤਨ ਨੰਦਾ ਕੋਲ ਲੈ ਕੇ ਆਇਆ ਸੀ। ਸਿਰਫ ਪ੍ਰੋਬਲਮ ਕੀ ਸੀ, ਇੱਕ ਦੁੱਧ ਨਹੀਂ ਸੀ ਪੀਂਦੀ ਤੇ ਹਲਕੀਆਂ ਹਲਕੀਆਂ ਪੋਟੀਆਂ ਕਰਦੀ ਸੀ। ਉਹ ਅਸੀਂ ਇਹਨਾਂ ਨੂੰ ਦਿਖਾਇਆ, ਇਹਨਾਂ ਨੇ ਦੇਖ ਕੇ ਆਪਣਾ ਜਿਹੜੇ ਟੈਸਟ ਲਏ, ਟੈਸਟ ਲੈ ਕੇ ਇਹਨਾਂ ਨੇ ਕਿਹਾ ਕਿ ਨਾਰਮਲ ਹੈ, ਤੁਸੀਂ ਦਵਾਈ ਲਓ, 6 ਦਿਨਾਂ ਬਾਅਦ ਫਿਰ ਦੱਸੋ ਜੀ। ਅਸੀਂ 26 ਤਰੀਕ ਨੂੰ ਫਿਰ ਅਸੀਂ ਵਾਪਸ ਆਏ ਹਾਂ ਜੀ, 6 ਦਿਨ ਦੀ ਦਵਾਈ ਖਵਾ ਕੇ। ਫਿਰ ਦੱਸਿਆ ਕਿ ਡਾਕਟਰ ਸਾਹਿਬ, ਟੱਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਹੈ ਤੇ ਨਾ ਬੱਚੇ ਦੀ ਭੁੱਖ ਖੁੱਲ੍ਹੀ ਹੈ। ਇਹ ਦੇਖੋ ਜੇ ਤੁਹਾਡੇ ਵੱਸ 'ਚ ਹੈਗੀ ਇਹ ਗੱਲ, ਜੇ ਨਹੀਂ ਤਾਂ ਸਾਨੂੰ ਦੱਸੋ ਜੀ।
ਫਿਰ ਅਸੀਂ 30 ਤਰੀਕ ਨੂੰ ਆਏ ਜੀ ਮੁੜ ਕੇ, ਕਿ 30 ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ, ਫਰਕ ਨਹੀਂ ਮੁੜ ਕੇ ਪਿਆ। ਚਾਰਾਂ ਦਿਨਾਂ ਬਾਅਦ ਆਏ ਫਿਰ ਅਸੀਂ ਵੀ ਨਹੀਂ ਫਰਕ ਪਿਆ ਤੇ ਦੱਸੋ ਕੀ ਕਰਨਾ ਚਾਹੀਦਾ ਸਾਨੂੰ ਜਾਂ ਕਿਤੇ ਅਸੀਂ ਹੋਰ ਕਿਤੇ ਲੈ ਜਾਈਏ। ਇਹਨਾਂ ਨੇ ਕਿਹਾ ਕਿ ਦੇਖੋ, ਬੱਚੇ ਦੀ ਟਾਰਚ ਮੂੰਹ 'ਚ ਮਾਰ ਕੇ ਦੇਖੀ, ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਦਾ, ਜਿਸ ਕਰਕੇ ਦੁੱਧ ਨਹੀਂ ਪੀ ਰਿਹਾ। ਅਸੀਂ ਪਹਿਲੀ ਤਰੀਕ ਨੂੰ ਨਵੇਂ ਸਾਲ 'ਚ ਹੀ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ, ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਗਿਆ। ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨਾ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ। ਫਿਰ ਇਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ, ਸਕੈਨਿੰਗ ਕਰਵਾ ਲਈ, ਐਕਸਰੇ ਕਰਵਾ ਲਏ, ਬਲੱਡ ਚੈੱਕ ਕਰ ਲਿਆ। ਕਹਿੰਦਾ ਠੀਕ ਹੈ, ਕੋਈ ਗੱਲ ਨਹੀਂ ਇਹੋ ਜਿਹੀ ਜੀ। ਜਿਹੜਾ ਇਹਨਾਂ ਨੇ ਇੱਕ ਦਵਾਈ ਟ੍ਰੀਟਮੈਂਟ ਕੀਤੀ, ਉਹ ਮੈਂ ਕਿਹਾ ਰਿਐਕਸ਼ਨ ਕਰ ਗਿਆ। ਇਹਨਾਂ ਨੇ ਹਾਈਡਰੋਕੋਰਟੀਸੋਨ ਦਾ ਇੰਜੈਕਸ਼ਨ ਲਾਇਆ, ਉਹ ਬੱਚੇ ਨੂੰ ਜਿਹੜਾ ਨਹੀਂ ਚੱਲਿਆ। ਉਹ ਦੂਸਰੇ ਦਿਨ ਹੀ ਬੱਚੇ ਦੀਆਂ ਜਿਹੜੀ ਲੱਤਾਂ ਖਲੋ ਗਈਆਂ, ਸੋਜ ਪੈ ਗਈ, ਪੂਰਾ ਸਰੀਰ ਹਾਰਡ ਹੋ ਗਿਆ ਜੀ। ਮੈਂ ਅੰਮ੍ਰਿਤਸਰ ਗਿਆ ਤਾਂ ਸੀ, ਮੇਰੀ ਵਾਈਫ ਨੇ ਮੈਨੂੰ ਟੀਕਾ ਪਾਇਆ ਉੱਥੇ, ਤਾਂ ਮੈਂ ਕਿਹਾ ਵੀ ਇਹ ਕੋਈ ਦਵਾਈ ਰਿਐਕਸ਼ਨ ਕਰ ਗਈ ਦੀ ਹੈ। ਜਦੋਂ ਮੇਰੀ ਇਹਨੇ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਹਾਂ ਦਵਾਈ ਰਿਐਕਸ਼ਨ ਹੋਈ ਹੈ, ਕੋਈ ਨਹੀਂ ਕਵਰ ਹੋ ਜਾਏਗੀ, ਪਰ ਉਹ ਕਵਰ ਨਹੀਂ ਹੋਈ। ਉਹ ਇਹਨਾਂ ਨੇ 5-6 ਦਿਨ ਰੱਖਿਆ। ਇਹਨਾਂ ਨੇ ਸਾਨੂੰ 7 6 ਤਰੀਕ ਨੂੰ ਰਾਤ ਨੂੰ 8:30 ਵਜੇ ਨਾਲ ਕਿਹਾ ਕਿ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੀਜੀਆਈ ਲੈ ਜਾਓ, ਇਹਦਾ ਕੋਈ ਆਪਰੇਟ ਹੋਣਾ ਕੋਈ।
ਤੋਂ ਬਾਅਦ
ਮੈਂ ਕਿਹਾ ਜੀ ਆਪਰੇਟ ਹੋਣਾ ਤੇ ਤੁਸੀਂ ਪਹਿਲਾਂ ਦੱਸਦੇ। ਹੁਣ ਅਸੀਂ ਕਿਹੜੇ ਵੇਲੇ ਥੋੜਾ ਜਿਹਾ ਅਸੀਂ ਕੀਤਾ ਤੇ ਇਹਨਾਂ ਨੇ ਇਹ ਕਿਹਾ ਵੀ ਤੁਸੀਂ ਟ੍ਰੀਟਮੈਂਟ ਕਰੋ ਜੀ। ਇਹ ਨਹੀਂ ਨਹੀਂ, ਤੁਸੀਂ ਲੈ ਜਾਓ ਜੀ। ਇਹਨੇ ਜਿੰਨੇ ਗੁਰਦਾਸਪੁਰ ਦੇ ਡਾਕਟਰ ਸੀ, ਚਾਈਲਡ ਸਪੈਸ਼ਲਿਸਟ, ਕੁਝ ਦਾ ਤਾਂ ਮੈਨੂੰ ਨਾਂ ਦਾ ਪਤਾ, ਅਗਰਵਾਲ ਹੋ ਗਿਆ, ਉਹ ਕਲਸੀ ਜੀ ਹੋ ਗਏ, ਮਹਾਜਨ ਹੋ ਗਏ, ਜਿੰਨੇ ਆਏ ਦੀਨਾ ਨਗਰ ਤੋਂ, ਇੱਥੋਂ ਤੱਕ ਕਿ ਡਾਕਟਰ ਸਾਡੇ ਬਾਜਵਾ ਜੀ ਵੀ ਆਵੇ ਆਈ ਸਪੈਸ਼ਲਿਸਟ।
ਪ੍ਰੋਟੈਕਸ਼ਨ ਵਾਸਤੇ ਸੱਦੇ ਸੀ।
ਸਾਰੇ ਪ੍ਰੋਟੈਕਸ਼ਨ ਵਾਸਤੇ ਗੁੰਡੇ ਆਏ ਸੀ ਉਹ, ਨਾ ਕਿ ਡਾਕਟਰ। ਉਹ ਐਜ ਜਿਹੜੇ ਬਣਾਈ ਦੀ ਯੂਨੀਅਨ ਸਪੋਰਟਰ ਆਏ ਸੀ।
ਡਰਾਏ ਗਏ।
ਸਾਨੂੰ ਡਰਾਉਂਦੇ ਪਈ। ਪੁਲਿਸ ਦੇ ਕੋਈ 15-16 ਮੁਲਾਜ਼ਮ ਆਏ ਦੇ ਸੀਗੇ। ਮੈਂ ਬੱਚਾ ਕੈਮਰਾ ਔਨ ਲੀਤਾ ਜੀ। ਇਹਨਾਂ ਨੇ ਗੁਰੂ ਰਾਮਦਾਸ ਦਾ ਮੈਨੂੰ ਲਿਖ ਕੇ ਦਿੱਤਾ। ਗੁਰੂ ਰਾਮਦਾਸ ਅਸੀਂ 11:30 ਵਜੇ ਪੁੱਜੇ ਹਾਂ ਜੀ ਉੱਥੇ। ਉਹਨਾਂ ਨੇ ਚੈੱਕਅਪ ਕੀ ਕਰਕੇ ਦੇਖਿਆ, ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜਿਹੜੀਆਂ ਆਈ ਪੁਤਲੀ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਜੀ, ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ। ਜਿਹੜੀ ਗੁਰਦੇ ਜਿਹੜੇ ਉਹਦੇ ਫੇਲ ਹੋ ਚੁੱਕੇ ਨੇ, ਜਿਹੜੀ ਸੋਜ ਪਈ ਦੀ ਹੈ, ਗੁਰਦੇ ਫੇਲ ਹੋ ਗਏ ਨੇ, ਕਿਉਂਕਿ ਯੂਰਿਨ ਇੱਥੋਂ ਪਾਸ ਨਹੀਂ ਹੋਇਆ 2 ਤਰੀਕ ਦਾ। ਸੋਜ ਪੂਰੀ ਪਈ ਦੀ ਸੀ। ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋ ਜਾਂਦਾ ਪਿਆ ਸੀ। ਉਹਨਾਂ ਨੇ ਦਵਾਈ ਦੂਈ ਲਈ, ਕਹਿੰਦੇ ਵੀ ਆਪਾਂ ਦੇਖਾਂਗੇ ਤੇ ਜੇ ਬਚ ਗਈ ਤੇ ਭਈ ਹੁਣ ਭਗਵਾਨ ਦੇ ਹੱਥ 'ਚ ਆ, ਕੋਸ਼ਿਸ਼ ਪੂਰੀ ਕਰਾਂਗੇ। ਸ਼ੂਗਰ ਉਹਦੇ ਘਟ ਗਈ ਦੀ ਸੀ, 12 ਸ਼ੂਗਰ ਰਹਿ ਗਈ ਦੀ ਸੀ।
ਡਾਕਟਰ ਚੇਤਨ ਨੰਦਾ, ਬੱਚਿਆਂ ਦਾ ਡਾਕਟਰ। ਮੇਰਾ ਹਸਪੀਟਲ ਜੇਸੀ ਨੰਦਾ ਹਸਪੀਟਲ ਹੈ। ਇਹ ਜਿਹੜਾ ਕੇਸ ਆ, ਇਹ ਬੇਸਿਕਲੀ 1.5 ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ, ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ, ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ, ਬਹੁਤ ਘੱਟ ਲੈਟਰਿਨ ਕਰਦਾ ਸੀ, ਸੁਸਤ ਰਹਿੰਦਾ ਸੀ। ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ।
ਔਰ ਜਿੱਦਣ ਮੈਂ ਦਾਖਲ ਕੀਤਾ ਵਾ, ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ, ਇੰਨੇ ਚਿਰ ਤੋਂ ਹੈਗਾ ਵਾ, ਪਰ ਮੈਂ ਕੋਸ਼ਿਸ਼ ਕਰਦਾ ਵਾਂ। ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲੀ ਪਾ ਕੇ ਤਾਂ ਉਹਦਾ ਪੇਟ ਚੜ੍ਹ ਗਿਆ ਉਸੇ ਦਿਨ ਹੀ। ਇਹ 1 ਤਰੀਕ ਨੂੰ ਦਾਖਲ ਹੋਇਆ, 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ। ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਦੁੱਧ ਦਿੱਤਾ ਤੇ ਇਹਦਾ ਪੇਟ ਚੜ੍ਹ ਗਿਆ, ਅਸੀਂ ਦੁੱਧ ਬੰਦ ਕਰ ਦਿੱਤਾ। ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜ੍ਹੀ ਸੀ, ਉਹਨੂੰ ਜਦੋਂ ਅਸੀਂ ਨਾਲੀ ਰਾਹੀਂ ਬਾਹਰ ਗੰਦ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਇਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ, ਆਪਾਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਇਹਦਾ ਦੁੱਧ ਬੰਦ ਕਰਕੇ ਦੇਖਦੇ ਹਾਂ। ਦੋ ਤਿੰਨ ਦਿਨ ਅਸੀਂ ਦੁੱਧ ਨਹੀਂ ਦਿੱਤਾ ਇਹਨੂੰ, ਸਿਰਫ ਟੀਕੇ ਲਗਾਏ ਔਰ ਫਲੂਇਡ ਲਗਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ। ਹੌਲੀ ਹੌਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ, ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ, ਉਹਦੀ ਵੀ ਦਵਾਈ ਪਾਈ। ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅੰਮ੍ਰਿਤਸਰ ਭੇਜ ਦਿੱਤਾ ਤੇ ਮੌਤ ਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ, ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ, ਵੈਂਟੀਲੇਟਰ ਤੇ ਰਿਹਾ ਬੱਚਾ ਇਹ। ਔਰ ਕੱਲ੍ਹ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ। ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੂ ਹੀ ਉਹ ਸਹੀ ਨਹੀਂ ਸੀਗਾ, ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਸੀ। ਔਰ ਉਹਦੇ 'ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰੋਮ ਹੁੰਦਾ ਇੱਕ ਬੱਚਿਆਂ 'ਚ, ਜਿਹਦੇ 'ਚ ਉਹਦੀਆਂ ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ, ਉਹਦਾ ਹਾਰਟ ਕਮਜ਼ੋਰ ਹੁੰਦਾ ਵਾ। ਬੱਚੇ ਦੇ ਉੱਦਾਂ ਦੇ ਫੀਚਰ ਸੀਗੇ, ਅਬਨਾਰਮਲ ਬੱਚਾ ਸੀਗਾ ਬੇਸਿਕਲੀ। ਤਾਂ ਮੌਤ ਦਾ ਕਾਰਨ ਉਹਦਾ ਹੌਲੀ ਹੌਲੀ, ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਹਾ, ਇਨਫੈਕਸ਼ਨ ਸੀਗੀ ਉਹਨੂੰ, ਉਹ ਜਾ ਨਹੀਂ ਰਹੀ। ਜੇ ਕੋਈ ਮੈਡੀਸਨ ਵੀ ਦਿੰਦੇ ਆ, ਉਹਨੂੰ ਲੱਗਦੀ ਨਹੀਂ ਪਈ, ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ। ਮੌਤ ਦਾ ਕਾਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ
ਕਹਿੰਦੇ ਵੀ ਇੱਥੋਂ ਜਿਹੜੇ ਡਾਕਟਰ ਹੈਗੇ ਨੇ ਇੱਥੋਂ ਦੇ, ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਹੈਗੇ ਉਹਨਾਂ ਨੇ ਲਿਖ ਕੇ ਦਿੱਤਾ ਵਾ ਵੀ ਇਹ ਬੱਚੇ ਦਾ ਬੀਪੀ ਵੀ ਇੱਕਦਮ ਡਾਊਨ ਹੋ ਗਿਆ, ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਵੱਧ ਗਈ ਆ, ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ।
ਉਹਨਾਂ ਨੂੰ ਕਹੋ ਜੀ, ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ, ਤੁਸੀਂ ਤਾਂ ਪੱਤਰਕਾਰ ਜੇ, ਤੁਹਾਨੂੰ ਤਾਂ ਦੇਣ ਨਾ ਲਿਖਤੀ। ਗੱਲੀਂ ਬਾਤੀਂ ਤੇ ਨਹੀਂ ਨਾ ਗੱਲ ਬਣਦੀ ਹੈਗੀ, ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ, ਹਨਾ। ਮੈਂ ਜ਼ਿੰਮੇਵਾਰ ਹਾਂ ਜੇ ਉਹਨਾਂ ਲਿਖਤੀ ਦਿੱਤਾ ਤਾਂ। ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ, ਮੇਰੇ ਕਾਰਨ ਹੋਇਆ, ਤਾਂ ਮੈਂ ਜ਼ਿੰਮੇਵਾਰ ਹੈਗਾ ਜੀ ਸਾਰੇ ਵਾਸਤੇ, ਠੀਕ ਹੈ ਜੀ। ਕਿਉਂਕਿ ਮੈਨੂੰ ਪਤਾ ਹੈ ਕਿ ਮੈਨੂੰ ਵੀ 20-25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ। ਮੈਂ ਕੋਈ ਹਜ਼ਾਰਾਂ ਹੀ ਬੱਚੇ ਦਾਖਲ ਕੀਤੇ ਆ ਔਰ ਮੈਂ ਕੋਈ ਕੱਲ੍ਹ ਦਾ ਬੱਚਾ ਤਾਂ ਹੈ ਨਹੀਂ ਆ, ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਵਾ। ਔਰ ਕੋਈ ਗੱਲ ਨਹੀਂ, ਜੇ ਉਹਨਾਂ ਨੇ ਲਿਖ ਕੇ ਦਿੱਤਾ ਤੇ ਲਿਆਓ ਸਾਡੇ ਕੋਲ, ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ।